ਕਰ ਦਿਓ, ਅੱਗੇ ਕਰੋ।
ਜੀ।
ਹਾਂਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ, ਨੀਚੇ ਰੱਖ ਥੋੜਾ।
1 ਮਈ 1994 ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੀ ਜੋ ਉਦੋਂ ਦੇ ਸਿੰਘ ਸਾਹਿਬਾਨ ਸੀ ਤੇ ਹੋਰ ਸਾਡੇ ਜਿਹੜੇ ਗੁਰਮੁਖ ਪਿਆਰੇ ਸੀ, ਉਦੋਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਨੂੰ ਵੀ ਇੱਥੋਂ ਮਾਨਤਾ ਦਿੱਤੀ ਗਈ। ਗੁਰੂ ਘਰ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ, ਧਰਮ ਪਹਿਲਾਂ ਵਾ, ਫਿਰ ਰਾਜਨੀਤੀ ਆ। ਆਹ ਸਾਹਮਣੇ ਦੋ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਦੇ ਝੂਲਦੇ ਆ, ਜਿਹੜੇ ਭਗਤੀ ਤੇ ਸ਼ਕਤੀ ਦਾ ਸੰਦੇਸ਼ ਦਿੰਦੇ ਆ। ਗੁਰੂ ਨੇ ਆਪ ਦੋ ਤਲਵਾਰਾਂ ਧਾਰਨ ਕੀਤੀਆਂ। ਸੱਚੇ ਪਾਤਸ਼ਾਹ ਨੇ ਆਪ ਤਖਤ ਸਾਹਿਬ, ਫਿਰ ਚਵਰ, ਫਿਰ ਸੱਚੇ ਪਾਤਸ਼ਾਹ ਸਾਡੇ ਨੇ ਬਾਜ਼ ਰੱਖੇ ਆ। ਤੋ ਮੈਂ ਇੱਥੇ ਜਦੋਂ ਅੱਜ ਹਾਜ਼ਰ ਹੋਇਆ ਵਾਂ, ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਤੇ ਮੈਨੂੰ ਖੁਸ਼ੀ ਹੋਈ ਆ ਕਿ ਸਿੱਖ ਜਿਹੜੇ ਆ, ਹਰ ਸਿੱਖ ਇਹ ਮਹਿਸੂਸ ਕਰਦਾ ਕਿ ਸਾਨੂੰ ਹਰ ਪੱਖ ਤੋਂ ਤਗੜੇ ਹੋਣਾ ਚਾਹੀਦਾ, ਭਾਵੇਂ ਉਹ ਸਾਡਾ ਧਾਰਮਿਕ ਪੱਖ ਹੋਵੇ ਤੇ ਭਾਵੇਂ ਸਾਡਾ ਰਾਜਨੀਤਿਕ ਪੱਖ ਹੋਵੇ, ਭਾਵੇਂ ਆਰਥਿਕ ਹੋਵੇ, ਭਾਵੇਂ ਸਮਾਜਿਕ ਤੇ ਭਾਵੇਂ ਪਰਿਵਾਰਕ ਹੋਵੇ। ਤੋ ਮਾਨ ਸਾਹਿਬ ਵੱਲੋਂ ਮੈਨੂੰ ਸੱਦਾ ਦਿੱਤਾ ਗਿਆ ਸੀ ਤੇ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਾਡਾ ਪ੍ਰੋਗਰਾਮ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ, ਤੋ ਆਪਾਂ ਇੱਥੇ ਅੱਜ ਹਾਜ਼ਰ ਹੋਏ ਆ, ਕਿਉਂਕਿ ਜਿਨ੍ਹਾਂ ਨੂੰ ਵੀ ਇੱਥੋਂ ਸੱਚੇ ਪਾਤਸ਼ਾਹ ਦਾ ਥਾਪੜਾ ਵਾ, ਮੈਂ ਫੇਰ ਸਪਸ਼ਟ ਕਰਦਾ ਕਿ ਕਿਸੇ ਇੱਕ ਨੂੰ ਨਹੀਂ ਆ। ਜਿਵੇਂ ਪਿਛਲੇ ਕੁਝ ਸਮੇਂ ਤੋਂ ਇੱਕ ਮਾਹੌਲ ਜਿਹਾ ਵੀ ਬਣਿਆ ਕਿ ਕੋਈ ਇੱਕ ਧਿਰ ਹੀ ਮਾਨਤਾ ਪ੍ਰਾਪਤ ਆ। 1994 ਦੇ ਵਿੱਚ ਇੱਥੋਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਇਹਨਾਂ ਨੂੰ ਵੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਤੋਂ ਹੀ ਇਹ ਮਾਣ ਤਾਣ ਜਿਹੜਾ ਸੀ ਉਹ ਮਿਲਿਆ ਸੀ। ਮੈਂ ਅੱਜ ਦੇ ਮੌਕੇ ਤੇ ਸਮੁੱਚੀ ਕੌਮ ਨੂੰ ਅਪੀਲ ਵੀ ਕਰਦਾ ਕਿ ਪਹਿਲਾਂ ਸਾਨੂੰ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ, ਨਾਲ ਦੀ ਨਾਲ ਸਾਨੂੰ ਇੱਥੇ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ 'ਚ ਆਪਣੇ ਆਪ ਨੂੰ ਅਸੀਂ ਤਗੜੇ ਕਰੀਏ, ਇਹ ਵੀ ਸਾਨੂੰ ਉਪਰਾਲੇ ਜਿਹੜੇ ਯਤਨ ਕਰਨੇ ਚਾਹੀਦੇ ਆ। ਪੰਥਕ ਏਕਤਾ, ਪੰਥਕ ਇਕੱਤਰਤਾ ਦੇ ਯਤਨ ਵੀ ਹੋਣੇ ਚਾਹੀਦੇ ਆ। ਮੈਂ ਹਰ ਥਾਂ ਤੇ ਇੱਕ ਗੱਲ ਕਰਦਾ, ਸਿੱਖਾਂ ਲਈ ਇਕੱਠੇ ਹੋਣ ਲਈ ਬਹੁਤ ਕੁਛ ਆ। ਪਹਿਲੀ ਗੱਲ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਦੂਜੀ ਗੱਲ, ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਨਮ ਲਵੇ, ਉਹ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਪੰਜ ਕਕਾਰ ਅਸੀਂ ਸਾਰੇ ਪਾਉਂਦੇ ਔਰ ਇੱਕੋ ਹੀ ਆਓ। ਤੋ ਗੁਰੂ ਸਾਡਾ ਸਾਨੂੰ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਦਾ ਸੰਦੇਸ਼ ਦਿੰਦਾ। ਮੈਂ ਸਮੁੱਚੀ ਕੌਮ ਨੂੰ, ਸੰਸਾਰ ਦੇ ਵਿੱਚ ਵਸਦੇ ਸਾਰੇ ਸਿੱਖਾਂ ਨੂੰ ਫੇਰ ਤੋਂ ਅਪੀਲ ਦੁਹਰਾਉਣਾ ਕਿ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਇਸ ਗੱਲ ਦੇ ਉੱਤੇ ਹਮੇਸ਼ਾ ਪਰਪੱਕ ਰਹੀਏ ਤੇ ਦ੍ਰਿੜ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।